ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਇਸ ਦੇ ਵਿੱਚ ਦੱਸਿਆ ਹੈ ਕਿ ਰੱਬ ਨੂੰ ਮਿਲਣ ਦਾ ਕਿਹੜਾ ਰਾਹ ਸੌਖਾ ਹੈ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਬਾਬਾ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਦੇਖਣ ਲਈ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਅਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਅਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ। ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਸਾਧੂ ਸੰਤਾਂ ਨੂੰ ਧਿਆਉਂਦੇ ਹਾਂ ਅਤੇ ਸੱਚੇ ਮਨ ਦੇ ਨਾਲ ਦਿਲ 'ਚ ਵਸਾਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੇ ਕਾਰਜ ਕਿਵੇਂ ਰਾਸ ਕਰਦੇ ਹਨ। ਸਾਧ ਸੰਗਤ ਜੀ, ਗੁਰਬਾਣੀ ਦਾ ਫਰਮਾਨ ਹੈ, ਜੇ ਕੋ ਬਚਨ ਕਮਾਵੈ ਸੰਤਨ ਕਾ। ਤਾਂ ਸਾਧ ਸੰਗਤ ਜੀ, ਜਿਵੇਂ ਪੂਰੇ ਸਾਲ ਦੀ ਪੜ੍ਹਾਈ ਵਿੱਚ ਜਦੋਂ ਪੇਪਰ ਔਖਾ ਹੋਵੇ ਤਾਂ ਉਹਦੇ ਵਿੱਚ ਕੁਝ ਸਵਾਲ ਉਹ ਵੀ ਹੁੰਦੇ ਨੇ ਨੰਬਰ ਤੇ ਟਿਕ ਮਾਰਕ, ਯੈਸ ਨੋ ਵਾਲੇ, ਉਹਨਾਂ ਵਿੱਚ ਕੁਝ ਨਹੀਂ ਲਿਖਣਾ ਪੈਂਦਾ। ਸਾਧ ਸੰਗਤ ਜੀ, ਉਹਦੇ ਵਿੱਚ ਬਹੁਤਾ ਲੰਬਾ ਲੇਖ ਨਹੀਂ ਲਿਖਣਾ ਪੈਂਦਾ, ਉਸਦਾ ਸਿਰਫ ਹਾਂ ਅਤੇ ਨਾ ਦੇ ਵਿੱਚ ਜਵਾਬ ਦੇਣਾ ਹੁੰਦਾ ਵਾ। ਕਹਿੰਦੇ ਆ, ਜੇ ਕੋ ਵਚਨ ਕਮਾਵੈ ਸੰਤਨ ਕਾ, ਜੇ ਕੋ ਬੂਝੈ ਹੋਵੈ ਸਚਿਆਰ। ਸਾਧ ਸੰਗਤ ਜੀ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਕੀਰਤਪੁਰ ਸਾਹਿਬ ਵਿਖੇ ਵਿਰਾਜੇ ਨੇ ਤੇ ਫਿਰ ਇੱਕ ਘਟਨਾ ਘਟੀ। ਸਾਧ ਸੰਗਤ ਜੀ, ਧਿਆਨ ਨਾਲ ਸੁਣਨਾ। ਗੁਰੂ ਦੀ ਸਾਖੀਆਂ ਸਾਧ ਸੰਗਤ ਦੂਜਿਆਂ ਨੂੰ ਵੀ ਉਪਦੇਸ਼ ਦਿੰਦੀਆਂ ਨੇ। ਛੇਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਇੱਕ ਸਾਖੀ ਇੱਕ ਸਿੱਖ ਰਹਿੰਦਾ ਸੀ। ਸਾਧ ਸੰਗਤ ਜੀ, ਉਹ ਸਿੱਖ ਨੂੰ ਜਦੋਂ ਕਿਸੇ ਨੇ ਕਹਿਣਾ, ਭਾਈ ਸਾਹਿਬ ਜੀ ਉਹ ਲਿਆਓ, ਭਾਈ ਸਾਹਿਬ ਜੀ ਤੁਸੀਂ ਉਹ ਕੰਮ ਕਰ ਦੇਣਾ, ਤਾਂ ਫਿਰ ਉਹ ਸਿੱਖ ਨੇ ਕਹਿਣਾ, ਤੂੰ ਕੌਣ ਹੁੰਦਾ ਮੈਨੂੰ ਕਹਿਣ ਵਾਲਾ? ਤੂੰ ਤੇ ਮੇਰੇ ਵਰਗਾ ਹੀ ਸਿੱਖ ਵਾਂ। ਸਾਧ ਸੰਗਤ ਜੀ, ਤੂੰ ਮੈਨੂੰ ਹੁਕਮ ਕਿਉਂ ਦੇ ਦੇ ਰਿਹਾ ਵਾਂ? ਮੈਨੂੰ ਜਿਸ ਦਿਨ ਗੁਰੂ ਗੋਬਿੰਦ ਸਿੰਘ ਜੀ ਕੋਈ ਕੰਮ ਕਹਿਣਗੇ, ਮੈਂ ਉਹੋ ਹੀ ਕੰਮ ਕਰਾਂਗਾ।
ਸਾਧ ਸੰਗਤ ਜੀ, ਉਹ ਗੁਰੂ ਦਾ ਸਿੱਖ ਵਾ, ਤੂੰ ਮੈਨੂੰ ਕਿਵੇਂ ਕਹਿ ਸਕਦਾ ਵਾ? ਉਹ ਸਿੱਖ ਕਹਿਣ ਲੱਗ ਪਿਆ ਕਿ ਸਾਧ ਸੰਗਤ ਜੀ, ਉਹ ਬੜੇ ਸਖਤ ਸੁਭਾਅ ਦਾ ਬੰਦਾ ਏ ਤੇ ਫਿਰ ਉਸ ਨੂੰ ਕੋਈ ਕੰਮ ਕਹਿਣ ਤੋਂ ਵੀ ਹਟ ਗਿਆ। ਸਾਧ ਸੰਗਤ ਜੀ, ਨੇੜੇ ਦੇ ਸਿੱਖਾਂ ਨੇ ਮਹਾਰਾਜ ਨੂੰ ਬਚਨ ਕੀਤੇ ਕਿ ਸਤਿਗੁਰ ਜੀ, ਉਹ ਸਿੱਖ ਕੋਈ ਵੀ ਕੰਮ ਨਹੀਂ ਕਰਦਾ, ਉਹਨੂੰ ਕੋਈ ਸੇਵਾ ਕਰੋ, ਉਹਨੂੰ ਕੋਈ ਸੇਵਾ ਲਗਾ ਦਿਓ। ਸਾਧ ਸੰਗਤ ਜੀ, ਜੇ ਅਸੀਂ ਉਹਨੂੰ ਕੋਈ ਕੰਮ ਕਹਿੰਦੇ ਹਾਂ ਤਾਂ ਅੱਗੋਂ ਸਾਨੂੰ ਕਹਿੰਦਾ ਹੈ, ਤੁਸੀਂ ਕੌਣ ਹੁੰਦੇ ਹੋ? ਸਾਧ ਸੰਗਤ ਜੀ, ਗੁਰੂ ਕਿਵੇਂ ਮੈਂ ਕਰ ਜਿ- ਜਿਸ ਦਿਨ ਮੈਨੂੰ ਗੁਰੂ ਸਾਹਿਬ ਕਹਿਣਗੇ ਮੈਂ ਉਸ ਦਿਨ ਕਰਾਂਗਾ, ਤੁਸੀਂ ਤਾਂ ਮੇਰੇ ਵਰਗੇ ਹੀ ਅੱਗੇ ਸਿੱਖ ਹੋ। ਅੱਗੋਂ ਜਵਾਬ ਦਿੰਦਾ, ਗੁਰੂ ਹੁਕਮ ਕਰੇ ਮੰਨ ਲਵਾਂਗਾ, ਤੁਸੀਂ ਮੈਨੂੰ ਹੁਕਮ ਕਰੋ, ਤੁਸੀਂ ਤਾਂ ਮੇਰੇ ਵਰਗੇ ਹੀ ਹੋ। ਸਾਧ ਸੰਗਤ ਜੀ, ਛੇਵੇਂ ਪਾਤਸ਼ਾਹ ਹੱਸ ਪਏ, ਕੋਈ ਗੱਲ ਨਹੀਂ, ਆਪਾਂ ਗੱਲ ਮੰਨ ਲਵਾਂਗੇ। ਸਾਧ ਸੰਗਤ ਜੀ, ਵਕਤ ਲੰਘਦਾ ਗਿਆ। ਇੱਕ ਦਿਨ ਸਮਾਂ ਆਇਆ, ਬੜੀ ਵੱਡੀ ਘਟਨਾ ਘਟੀ। ਉਹ ਸਿੱਖ ਨੂੰ ਹਾਜ਼ਰ ਹੋਣ ਵਾਸਤੇ ਕਿਹਾ। ਸਾਧ ਸੰਗਤ ਜੀ, ਸੰਗਤ ਵਿੱਚ ਰਹਿਣਾ ਪਾਤਸ਼ਾਹ ਨੇ ਉਸ ਨੂੰ ਪਿੱਛੇ ਉਠਾ ਕੇ ਅੱਗੇ ਬਿਠਾ ਲਿਆ। ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਕਿਹਾ ਕਿ ਤੁਸੀਂ ਮੇਰੇ ਤੁਸੀਂ ਅੱਗੇ ਬੈਠੋ ਕਰੋ। ਸਿੱਖ ਬਹੁਤ ਖੁਸ਼ ਹੋਇਆ। ਸਾਧ ਸੰਗਤ ਜੀ, ਮੈਂ ਕੋਈ ਵੀ ਕੰਮ ਨਹੀਂ ਕਰਦਾ ਤੇ ਮੈਨੂੰ ਫਿਰ ਵੀ ਬਾਬਾ ਜੀ ਨੇ ਮੂਹਰੇ ਬਿਠਾ ਲਿਆ। ਸਾਧ ਸੰਗਤ ਜੀ, ਧਿਆਨ ਨਾਲ ਸੁਣਨਾ, ਅਸੀਂ ਬਹੁਤ ਵਾਰੀ ਇੱਦਾਂ ਕਰਦੇ ਹਾਂ ਕਿ ਅਸੀਂ ਕੋਈ ਕੰਮ ਵੀ ਨਹੀਂ ਕਰਦੇ ਤੇ ਮੈਨੂੰ ਬਾਬਾ ਜੀ ਨੇ ਮੂਹਰੇ ਵੀ ਬਿਠਾ ਲਿਆ। ਸਾਧ ਸੰਗਤ ਜੀ, ਫਿਰ ਸੱਚੇ ਪਾਤਸ਼ਾਹ ਨੇ ਸਿੱਖ ਨੂੰ ਕਿਹਾ, ਤੁਸੀਂ ਅੱਗੇ ਬੈਠਿਆ ਕਰੋ, ਤੇ ਮੂਹਰੇ ਬੈਠਣ ਲੱਗ ਪਿਆ। ਮਨ ਵਿੱਚ ਆਇਆ, ਕੋਈ ਕੰਮ ਨਹੀਂ ਕਰਨਾ ਪੈਂਦਾ, ਫਿਰ ਵੀ ਗੁਰੂ ਸਾਹਿਬ ਨੇ ਮੂਹਰੇ ਬਿਠਾ ਲਿਆ। ਸਾਧ ਸੰਗਤ ਜੀ, ਗੁਰੂ ਸਾਹਿਬ ਸਭ ਕੁਝ ਜਾਣਦੇ ਸੀ, ਪਰ ਗੁਰੂ ਸਾਹਿਬ ਨੇ ਤੈਨੂੰ ਸਮਝਾਉਣਾ ਸੀ, ਇਸ ਲਈ ਇਹ ਸਭ ਕੁਝ ਕੀਤਾ ਸੀ। ਸਾਧ ਸੰਗਤ ਜੀ, ਫਿਰ ਫਿਰ ਉਸ ਨਾਲ ਕੁਝ ਸਿੰਘਾਂ ਨੂੰ ਇਤਰਾਜ਼ ਵੀ ਹੋਇਆ ਕਿ ਕੰਮ ਨੂੰ ਕੋਈ ਹੱਥ ਨਹੀਂ ਲਾਉਂਦਾ ਹੈਗਾ, ਤਾਂ ਗੁਰੂ ਸਾਹਿਬ ਨੇ ਉਸ ਨੂੰ ਫਿਰ ਵੀ ਮੂਹਰੇ ਬਿਠਾ ਲਿਆ। ਸਾਧ ਸੰਗਤ ਜੀ, ਗੁਰਮਤਿ ਵਿੱਚ ਕਹਿਣਾ ਹੈ ਕਿ ਜਿਸ ਨੂੰ ਸੇਵਾ ਮਿਲ ਗਈ ਉਸ ਨੂੰ ਕਰਨ ਦਿਓ, ਨਹੀਂ ਨਾ ਕਿ ਉਸ ਦੀਆਂ ਲੱਤਾਂ ਖਿੱਚੋ। ਸਾਧ ਸੰਗਤ ਜੀ, ਇੱਕ ਹੋਰ ਚੀਜ਼, ਇਹ ਬਹੁਤ ਕੰਮ ਦੀ ਹੈ। ਸਾਧ ਸੰਗਤ ਜੀ, ਕਈ ਵਾਰ ਸਕੂਲ ਵਿੱਚ ਅਧਿਆਪਕ ਨਾ ਪੜ੍ਹਨ ਵਾਲੇ ਬੱਚੇ ਨੂੰ ਪਿੱਛੋਂ ਉਠਾ ਕੇ ਮੂਹਰੇ ਬਿਠਾ ਲੈਂਦੇ ਨੇ ਤੇ ਤੇ ਇੰਟੈਲੀਜੈਂਟ ਬੱਚੇ ਨਾਲ ਬਿਠਾ ਕੇ ਕਈ ਕਈ ਵਾਰ ਉਹ ਪੜ੍ਹਨ ਲੱਗ ਜਾਵੇਗਾ। ਸਾਧ ਸੰਗਤ ਜੀ, ਪਿੱਛੇ ਪੜ੍ਹਨਾ ਨਹੀਂ ਤੇ ਦੂਜੀ ਗੱਲ ਅਧਿਆਪਕ ਤਾਂ ਵੀ ਬਿਠਾਉਂਦਾ ਅਗਰ ਮੂਹਰੇ ਬੈਠ ਕੇ ਪੜ੍ਹੇਗਾ। ਸਾਧ ਸੰਗਤ ਜੀ, ਨਹੀਂ ਤੇ ਉਸਦੇ ਨਾਲ ਸ਼ਰਾਰਤਾਂ ਵੀ ਨਹੀਂ ਕਰੇਗਾ, ਕਿਉਂਕਿ ਪਿੱਛੇ ਬੈਠ ਕੇ ਸ਼ਰਾਰਤਾਂ ਵੀ ਕਰਦਾ। ਇਸ ਲਈ ਸਾਧ ਸੰਗਤ ਜੀ, ਗੁਰੂ ਕਈਆਂ ਨੂੰ ਜਾਣ ਬੁੱਝ ਕੇ ਮੂਹਰੇ ਬਿਠਾਉਂਦੇ ਨੇ, ਉਹ ਸੇਵਾ ਵੀ ਨਾ ਕਰੇ ਭਾਵੇਂ ਭਾਵੇਂ ਕੋਈ ਕੰਮ ਵੀ ਨਾ ਕਰੇ, ਕਿਉਂਕਿ ਵਾਹਿਗੁਰੂ ਨੇ ਉਸ ਨੂੰ ਸਮਝਾਉਣਾ ਹੁੰਦਾ ਵਾ। ਸਾਧ ਸੰਗਤ ਜੀ, ਜਦੋਂ ਗੁਰੂ ਸਾਹਿਬ ਨੇ ਉਸ ਨੂੰ ਅੱਗੇ ਬਿਠਾਇਆ ਤਾਂ ਕਈਆਂ ਨੂੰ ਬਹੁਤ ਇਚਰਾਜ਼ ਹੋਇਆ ਕਿ ਗੁਰੂ ਸਾਹਿਬ ਉਸ ਸਿੱਖ ਨੂੰ ਸਮਝਾਉਣਾ ਤਾਂ ਕੀ ਸੀ, ਪਰ ਉਸ ਨੂੰ ਅੱਗੇ ਬਿਠਾ ਲਿਆ। ਇਹ ਇੱਕ ਬਹੁਤ ਵੱਡੀ ਘਟਨਾ ਵਾਪਰੀ। ਸਾਧ ਸੰਗਤ ਜੀ, ਇੱਕ ਮੁਸਲਮਾਨ ਫਕੀਰ ਤੇ ਉਸ ਨਾਲ ਸਾਧ ਸੰਗਤ ਜੀ, ਉਸ ਦਾ ਚੇਲਾ ਉਸ ਕੋਲ ਤੀਹ ਚਾਲੀ ਸਾਲ ਤੋਂ ਰਹਿ ਰਿਹਾ ਸੀ। ਜਦੋਂ ਉਸਨੇ ਭਗਤੀ ਬੰਦਗੀ ਕਰਵਾਈ ਤੇ ਫਿਰ ਇੱਕ ਦਿਨ ਐਸਾ ਆਇਆ, ਉਹ ਜਿਹੜਾ ਮੁਰੀਦ ਹੈ ਆਪਣੇ ਪੀਰ ਨੂੰ ਪੁੱਛਦਾ, ਸਾਈਂ ਜੀ ਵੇਖੋ, ਅੱਗੇ ਵੀ ਦੱਸੋ ਕਿ ਰੱਬ ਕਿਵੇਂ ਮਿਲਦਾ? ਮੇਰੀ ਉਮਰ ਲੰਘ ਚੱਲੀ ਹੈ, ਮੈਂ ਬੁੱਢਾ ਹੋ ਗਿਆ ਵਾਂ, ਤਾਂ ਵੀ ਪਤਾ ਨਹੀਂ ਕਦੋਂ ਮੌਤ ਆ ਜਾਣੀ ਹੈ। ਸਾਧ ਸੰਗਤ ਜੀ, ਫਿਰ ਉਸਨੇ ਪੀਰ ਨੇ ਕਿਹਾ, ਸੱਜਣਾ, ਜਿਹੜੀ ਅਵਸਥਾ ਤੇ ਮੈਂ ਬੈਠਾ ਉਸਦੀ ਅਵਸਥਾ ਤੇ ਤੂੰ ਆ ਗਿਆ। ਸਾਧ ਸੰਗਤ ਜੀ, ਤੇਰੇ ਤੇ ਮੇਰੇ ਵਿੱਚ ਹੁਣ ਕੋਈ ਫਰਕ ਨਹੀਂ ਰਿਹਾ। ਸਾਧ ਸੰਗਤ ਜੀ, ਜਿਹੜੀ ਅਵਸਥਾ ਵਿੱਚ ਮੈਂ ਬੈਠਾ ਵਾਂ, ਮੈਨੂੰ ਅੱਲਾ ਮਿਲ ਜਾਵੇ। ਸਾਧ ਸੰਗਤ ਜੀ, ਜੇਕਰ ਤੂੰ ਜਲਦੀ ਅੱਲਾ ਨੂੰ ਮਿਲਣਾ ਚਾਹੁੰਦਾ ਤੇ ਫਿਰ ਅੱਗੇ ਹੋ ਤੇ ਜੋ ਅੱਲਾ ਵਾਹਿਗੁਰੂ ਨੂੰ ਮਿਲਾਇਆ ਹੋਵੇ ਕਹਿਣ ਲੱਗਾ ਸੀ। ਸਾਧ ਸੰਗਤ ਜੀ, ਕਿਹਦੇ ਕੋਲ ਉਹ ਪੀਰ ਨੇ ਆਪਣੇ ਮੁਰੀਦ ਨੂੰ ਕਿਹਾ, ਸਾਧ ਸੰਗਤ ਜੀ, ਤਾਂ ਕੀਰਤਪੁਰ ਸਾਹਿਬ ਚਲਾ ਜਾ, ਉੱਥੇ ਗੁਰੂ ਨਾਨਕ ਸਾਹਿਬ ਦੇ ਛੇਵੇਂ ਜੋਤ ਨਿਰੰਕਾਰ ਸਰੂਪ ਗੁਰੂ ਹਰਗੋਬਿੰਦ ਸਾਹਿਬ ਜੀ ਰਹਿੰਦੇ ਨੇ ਤੇ ਜਾ ਕੇ ਕਹਿ ਉਹਨਾਂ ਨੂੰ ਕਿ ਮੈਨੂੰ ਅੱਲਾ ਨਾਲ ਮਿਲਾ ਦਿਓ। ਸਾਧ ਸੰਗਤ ਜੀ, ਉਹ ਮਿਲੇ ਹੋਏ ਨੇ।
ਤੇ ਉਹ ਤੈਨੂੰ ਮਿਲਾ ਸਕਦੇ ਨੇ। ਸਾਧ ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ, ਉਹ ਉੱਥੇ ਕੀਰਤਪੁਰ ਸਾਹਿਬ ਆ ਗਿਆ ਤੇ ਫਿਰ ਉਸ ਵਕਤ ਗੁਰੂ ਸਾਹਿਬ ਤੇ ਸੰਗਤ ਨੂੰ ਪੁੱਛਦਾ ਵਾ, ਛੇਵੇਂ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਕਰਨੇ ਨੇ। ਤੇ ਸੰਗਤਾਂ ਨੇ ਕਿਹਾ ਕਿ ਦੀਵਾਨ ਲੱਗਣ ਵਾਲੇ ਨੇ ਤੇ ਗੁਰੂ ਸਾਹਿਬ ਉਦੋਂ ਉਦੋਂ ਤਖਤ ਤੇ ਵਿਰਾਜਮਾਨ ਹੋਣਗੇ। ਸਾਧ ਸੰਗਤ ਜੀ, ਉਹ ਆ ਕੇ ਪਹਿਲਾਂ ਹੀ ਬੈਠ ਗਿਆ ਤੇ ਕੀਰਤਨ ਸ਼ੁਰੂ ਹੋ ਗਿਆ। ਸਾਧ ਸੰਗਤ ਜੀ, ਗੁਰੂ ਸਾਹਿਬ ਤਖਤ ਤੇ ਬੈਠ ਗਏ ਤੇ ਮੱਥਾ ਟੇਕਣ ਵਾਲੀਆਂ ਸੰਗਤਾਂ ਦੀਆਂ ਲਾਈਨਾਂ ਲੱਗ ਗਈਆਂ। ਸਾਧ ਸੰਗਤ ਜੀ, ਉਹ ਜਿਹੜਾ ਮੁਸਲਮਾਨ ਫਕੀਰ ਉੱਠ ਕੇ ਲਾਈਨ ਵਿੱਚ ਲੱਗ ਲਿਆ। ਜਦੋਂ ਉਹ ਗੁਰੂ ਸਾਹਿਬ ਕੋਲ ਆਇਆ ਤਾਂ ਉਸਨੇ ਗੁਰੂ ਸਾਹਿਬ ਨੂੰ ਸਜਦਾ ਕੀਤਾ ਤੇ ਸਾਧ ਸੰਗਤ ਜੀ, ਹੱਥ ਜੋੜ ਕੇ ਉੱਥੇ ਖਲੋਤਾ ਰਿਹਾ, ਨਾ ਉਹ ਬੈਠਾ ਤੇ ਨਾ ਉਹ ਪਿੱਛੇ ਜਾਵੇ। ਸਾਧ ਸੰਗਤ ਜੀ, ਗੁਰੂ ਸਾਹਿਬ ਉਹਦੇ ਵੱਲ ਵੇਖ ਕੇ ਪੁੱਛਦੇ ਨੇ, ਬਈ ਕੌਣ ਹੈ ਤੂੰ, ਦੱਸ ਕੀ ਚਾਹੀਦਾ ਏ? ਸਾਰੀ ਸੰਗਤ ਦਾ ਧਿਆਨ ਉਸ ਮੁਸਲਮਾਨ ਵੱਲ ਆ ਗਿਆ। ਸਾਧ ਸੰਗਤ ਜੀ, ਫਿਰ ਉਸਨੇ ਅੱਖਾਂ ਭਰੀਆਂ ਤੇ ਹੱਥ ਜੋੜ ਕੇ ਕਿਹਾ, ਜਾਨੀ ਨੂੰ ਜਾਨੀ ਮਿਲਾ ਦੇ। ਸਾਧ ਸੰਗਤ ਜੀ, ਮਤਲਬ ਜਾਨੀ ਮੇਰਾ ਨਾਮ ਹੈ, ਮੈਨੂੰ ਅੱਲਾ ਨਾਲ ਮਿਲਾ ਦੇਵੋ, ਹੋਰ ਕੁਝ ਨਹੀਂ ਚਾਹੀਦਾ। ਤੇ ਗੁਰੂ ਸਾਹਿਬ ਨੇ ਕਿਹਾ, ਫਿਰ ਬੋਲ ਕੀ ਚਾਹੀਦਾ? ਸਾਰੀ ਸੰਗਤ ਸੁਣੋ। ਉਹਨੇ ਕਿਹਾ, ਜਾਨੀ ਕੋ ਜਾਨੀ ਮਿਲਾ ਦੋ। ਤੇ ਫਿਰ ਗੁਰੂ ਸਾਹਿਬ ਨੇ ਕਿਹਾ, ਦੋ ਚਾਰ ਸਿੱਖ ਉੱਠੇ ਤੇ ਇਸ ਨੂੰ ਧੱਕੇ ਮਾਰ ਕੇ ਬਾਹਰ ਕੱਢੋ। ਸਾਧ ਸੰਗਤ ਜੀ, ਸੰਗਤ ਵਿੱਚ ਸ਼ਾਂਤੀ ਆ ਗਈ। ਜਿਹੜਾ ਰੱਬ ਨੂੰ ਮਿਲਣ ਲਈ ਕਹਿ ਰਿਹਾ ਵਾ, ਗੁਰੂ ਸਾਹਿਬ ਉਹਨੂੰ ਧੱਕੇ ਮਾਰਨ ਲਈ ਕਹਿ ਰਹੇ ਨੇ। ਸਾਧ ਸੰਗਤ ਜੀ, ਫਿਰ ਸਿੱਖਾਂ ਨੇ ਉਸ ਨੂੰ ਧੱਕੇ ਮਾਰ ਕੇ ਦਰਬਾਰ ਚੋਂ ਬਾਹਰ ਕੱਢ ਦਿੱਤਾ ਤੇ ਸਾਰੀ ਸੰਗਤ ਹੈਰਾਨ ਕਿ ਗੁਰੂ ਸਾਹਿਬ ਨੂੰ ਅੱਜ ਇੰਨਾ ਗੁੱਸਾ ਕਾਹਤੋਂ ਆਇਆ। ਸਾਧ ਸੰਗਤ ਜੀ, ਇਹ ਉਹ ਪੇਪਰ ਹੈ ਜਿਹੜਾ ਸਿਲੇਬਸ ਤੋਂ ਬਾਹਰ ਆ ਗਿਆ। ਸਾਧ ਸੰਗਤ ਜੀ, ਜੇਕਰ ਕੋਈ ਰੱਬ ਨੂੰ ਮਿਲਣਾ ਚਾਹਵੇ, ਕੋਈ ਉਸ ਨੂੰ ਧੱਕੇ ਮਾਰ ਕੇ ਬਾਹਰ ਕੱਢ ਦੇਵੇ। ਸਾਧ ਸੰਗਤ ਜੀ, ਇਹ ਗੁਰਮਤਿ ਦਾ ਪੇਪਰ ਹੀ ਨਹੀਂ ਹੈ। ਸਭ ਹੈਰਾਨ ਨੇ, ਕਿਸੇ ਦੀ ਹਿੰਮਤ ਨਹੀਂ ਕਿ ਗੁਰੂ ਨੂੰ ਪੁੱਛਣ ਦੀ ਕਿ ਉਸ ਨੂੰ ਦੀਵਾਨ ਸਜੇ ਵਿੱਚੋਂ ਕਿਉਂ ਬਾਹਰ ਕੱਢਿਆ ਗਿਆ।
ਸਾਧ ਸੰਗਤ ਜੀ, ਫਿਰ ਸਾਰੀਆਂ ਸੰਗਤਾਂ ਨੇ ਲੰਗਰ ਛਕਿਆ ਤੇ ਸਾਰੇ ਆਪੋ ਆਪਣੇ ਘਰ ਚਲੇ ਗਏ। ਸਾਧ ਸੰਗਤ ਜੀ, ਜਦੋਂ ਫਿਰ ਇੱਕ ਦੋ ਦਿਨ ਲੰਘ ਗਏ ਤਾਂ ਫਿਰ ਗੁਰੂ ਸਾਹਿਬ ਨੇ ਸਿੱਖ ਨੂੰ ਪੁੱਛਿਆ ਕਿ ਉਹ ਮੁਸਲਮਾਨ ਚਲਿਆ ਗਿਆ? ਸਾਧ ਸੰਗਤ ਜੀ, ਸਿੱਖ ਨੇ ਕਿਹਾ, ਮਹਾਰਾਜ, ਜਿੱਥੇ ਉਸ ਨੂੰ ਛੱਡ ਕੇ ਆਏ ਸੀ ਉਹ ਉਦੋਂ ਦਾ ਉੱਥੇ ਹੀ ਬੈਠਾ ਏ। ਸਾਧ ਸੰਗਤ ਜੀ, ਕਹਿਣ ਲੱਗੇ, ਉਹਨੇ ਕੁਝ ਖਾਧਾ ਪੀਤਾ ਏ? ਸਿੱਖ ਨੇ, ਮਹਾਰਾਜ ਜੀ, ਮੈਨੂੰ ਉਸ ਨੂੰ ਕਈ ਵਾਰੀ ਰਾਤ ਨੂੰ ਵੇਖਿਆ, ਉਹ ਰੋਂਦਾ ਹੋਇਆ ਬਸ ਰੋਈ ਜਾ ਰਿਹਾ ਵਾ। ਸਾਧ ਸੰਗਤ ਜੀ, ਇਹ ਕੀ ਕਹੀ ਜਾਂਦਾ ਏ, ਜਾਨੀ ਕੋ ਜਾਨੀ ਮਿਲਾ ਦੋ। ਸਾਧ ਸੰਗਤ ਜੀ, ਫਿਰ ਗੁਰੂ ਸਾਹਿਬ ਨੇ ਕਿਹਾ ਕਿ ਉਹਦੇ ਸਾਹਮਣੇ ਪਰਦਾ ਕਰ ਦਿਓ ਕਿ ਨਾ ਉਹ ਕਿਸੇ ਨੂੰ ਦਿਖੇ ਤੇ ਨਾ ਸੰਗਤ ਉਸ ਨੂੰ ਵੇਖ ਸਕੇ। ਸਾਧ ਸੰਗਤ ਜੀ, ਫਿਰ ਅਗਲੀ ਸਵੇਰ ਸਵੇਰ ਹੋਈ, ਗੁਰੂ ਸਾਹਿਬ ਫਿਰ ਪੁੱਛਦੇ ਨੇ, ਉਹ ਚਲਾ ਗਿਆ ਕਿ ਨਹੀਂ? ਤੇ ਫਿਰ ਜਦੋਂ ਅੱਜ ਦੇ ਦੀਵਾਨ ਖਤਮ ਹੋਏ, ਫਿਰ ਗੁਰੂ ਸਾਹਿਬ ਆਪਣੇ ਸਿੱਖ ਨਾਲ ਉਸ ਮੁਸਲਮਾਨ ਕੋਲ ਚਲੇ ਗਏ। ਸਾਧ ਸੰਗਤ ਜੀ, ਗੁਰੂ ਸਾਹਿਬ ਦੇ ਨਾਲ ਵੀ ਸਿੱਖ ਸੀ ਜਿਸ ਨੂੰ ਗੁਰੂ ਸਾਹਿਬ ਅੱਗੇ ਬਿਠਾਉਂਦੇ ਹੁੰਦੇ ਸੀ। ਸਾਧ ਸੰਗਤ ਜੀ, ਫਿਰ ਪਾਤਸ਼ਾਹ ਨੇ ਕਿਹਾ, ਜਾ ਕੇ ਪਰਦਾ ਹਟਾ ਦਿਓ, ਤੇ ਉੱਥੇ ਸੰਗਤ ਇਕੱਠੀ ਹੋ ਗਈ। ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਕਿਹਾ, ਜਾਨੀ ਖਾਨੀ ਉੱਠ ਕੇ ਖੜਾ ਹੋ। ਉਹਦਾ ਸਰੀਰ ਕਮਜ਼ੋਰ ਹੋ ਚੁੱਕਾ ਸੀ। ਸਾਧ ਸੰਗਤ ਜੀ, ਜਦੋਂ ਉਹ ਉੱਠ ਕੇ ਖੜਾ ਹੋਇਆ ਤਾਂ ਗੁਰੂ ਸਾਹਿਬ ਨੇ ਕਿਹਾ, ਹੁਣ ਦੱਸ ਕੀ ਚਾਹੀਦਾ ਹੈ? ਉਹਨੇ ਕਿਹਾ, ਜਾਨੀ ਕੋ ਜਾਨੀ ਮਿਲਾ ਦੋ। ਤੇ ਫਿਰ ਗੁਰੂ ਸਾਹਿਬ ਨੇ ਕਿਹਾ, ਸਾਧ ਸੰਗਤ ਜੀ, ਹੁਣੇ ਮਿਲਣਾ ਵਾ? ਤੇ ਉਸਨੇ ਕਿਹਾ, ਗੁਰੂ ਸਾਹਿਬ ਹੁਣੇ ਮਿਲਾ ਦਿਓ। ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਉਹ ਦੇਖ ਦੂਰ ਦਰਿਆ ਵਗਦਾ, ਜਾਂ ਜਾ ਕੇ ਉਸ ਵਿੱਚ ਛਾਲ ਮਾਰ ਦੇ। ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਬਿਧੀ ਚੰਦ ਨੂੰ ਕਿਹਾ ਕਿ ਇਸਨੇ ਛਾਲ ਮਾਰ ਦੇਣੀ ਹੈ, ਕਿਉਂਕਿ ਇਹ ਪੂਰੀ ਦ੍ਰਿੜਤਾ ਨਾਲ ਆਇਆ ਰੱਬ ਨੂੰ ਮਿਲਣ ਲਈ। ਸਾਧ ਸੰਗਤ ਜੀ, ਪੂਰੇ ਵਿਸ਼ਵਾਸ ਨਾਲ ਆਇਆ ਹੈ, ਇਸ ਦੇ ਪਿੱਛੇ ਮੁੜ ਕੇ ਨਹੀਂ ਦੇਖਣਾ। ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਕਿਹਾ, ਜਾਓ ਇਹਦੇ ਮਗਰ ਜਾਵੋ, ਜਦੋਂ ਉਹ ਛਾਲ ਮਾਰ ਦੇਵੇ ਤਾਂ ਇਸ ਨੂੰ ਡੁੱਬਣ ਨਾ ਦਿਓ। ਸਾਧ ਸੰਗਤ ਜੀ, ਅਸੀਂ ਵੀ ਆਉਂਦੇ ਹਾਂ ਪਿੱਛੇ ਪਿੱਛੇ। ਗੁਰੂ ਸਾਹਿਬ ਨੇ ਕਿਹਾ।
ਜਦੋਂ ਉਸਨੇ ਦਰਿਆ ਵਿੱਚ ਛਾਲ ਮਾਰ ਦਿੱਤੀ ਤੇ ਸਾਧ ਸੰਗਤ ਜੀ, ਸਿੱਖਾਂ ਨੇ ਉਸ ਨੂੰ ਬਾਹਰ ਕੱਢਿਆ ਤੇ ਗੁਰੂ ਸਾਹਿਬ ਵੀ ਉੱਥੇ ਪਹੁੰਚ ਗਏ। ਸਾਧ ਸੰਗਤ ਜੀ, ਫਿਰ ਗੁਰੂ ਸਾਹਿਬ ਨੇ ਉਸ ਮੁਸਲਮਾਨ ਨੂੰ ਕਿਹਾ, ਸਾਡੀਆਂ ਅੱਖਾਂ ਵਿੱਚ ਵੇਖ, ਤੇ ਉਦੋਂ ਉਸਨੇ ਅੱਖਾਂ ਵਿੱਚ ਵੇਖਿਆ। ਸਾਧ ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ, ਉਸਨੂੰ ਅੱਲਾ ਮਿਲ ਗਿਆ। ਸਾਧ ਸੰਗਤ ਜੀ, ਤਾਂ ਫਿਰ ਉਸਨੇ ਰੌਲਾ ਪਾ ਦਿੱਤਾ, ਮਿਲ ਗਿਆ ਮੈਨੂੰ, ਮਿਲ ਗਿਆ ਮੈਨੂੰ। ਸਾਧ ਸੰਗਤ ਜੀ, ਗੁਰੂ ਗੋਬਿੰਦ ਸਾਹਿਬ ਦੀਆਂ ਅੱਖਾਂ ਵਿੱਚੋਂ ਮੈਨੂੰ ਅੱਲਾ ਮਿਲ ਗਿਆ। ਤੇ ਫਿਰ ਜਦੋਂ ਉਹ ਸਿੱਖ ਵੀ ਗੁਰੂ ਸਾਹਿਬ ਕੋਲ ਖੜ੍ਹਾ ਸੀ, ਜੋ ਬਿਲਕੁਲ ਵੀ ਸੇਵਾ ਨਹੀਂ ਕਰਦਾ ਸੀ। ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਕਿਹਾ, ਦੱਸ ਗੁਰੂ ਦਾ ਹੁਕਮ ਮੰਨ ਲਵੇਂਗਾ? ਸਾਧ ਸੰਗਤ ਜੀ, ਤਾਂ ਫਿਰ ਉਹ ਚੁੱਪ ਕਰ ਗਿਆ। ਫਿਰ ਗੁਰੂ ਸਾਹਿਬ ਨੇ ਕਿਹਾ, ਪਹਿਲਾਂ ਗੁਰੂ ਦੀ ਸੰਗਤ ਦਾ ਹੁਕਮ ਮੰਨੋ ਤੇ ਫਿਰ ਇੱਕ ਦਿਨ ਗੁਰੂ ਦਾ ਹੁਕਮ ਵੀ ਮੰਨ ਲਵੋ ਲਵਾਂਗਾ। ਸਾਧ ਸੰਗਤ ਜੀ, ਸੱਜਣੋ, ਸਿੱਧਾ ਦਰਿਆ ਵਿੱਚ ਤਰਨਾ ਔਖਾ, ਪਹਿਲਾਂ ਥੋੜ੍ਹਾ ਪਾਣੀ ਵਿੱਚ ਤੈਰਨਾ ਸਿੱਖਣਾ ਚਾਹੀਦਾ, ਫਿਰ ਲੋਕ ਫਿਰ ਫਿਰ ਲੋਕ ਸਾਗਰਾਂ ਵਿੱਚ ਵੀ ਤਰ ਜਾਂਦੇ ਨੇ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਕਥਾ। ਸਾਧ ਸੰਗਤ ਜੀ, ਗੁਰੂ ਸਾਹਿਬ ਕਹਿੰਦੇ ਨੇ ਕਿ ਪਹਿਲਾਂ ਸੰਗਤ ਦਾ ਹੁਕਮ ਮੰਨੋ, ਫਿਰ ਗੁਰੂ ਸਾਹਿਬ ਦਾ ਹੁਕਮ ਮੰਨਣਾ, ਇਸ ਨਾਲ ਤੁਸੀਂ ਤਰ ਜਾਓਗੇ। ਸਾਧ ਸੰਗਤ ਜੀ, ਇਹ ਸੀ ਅੱਜ ਦੀ ਕਥਾ ਆਪਣੀ। ਤੇ ਗੁਰੂ ਸਾਹਿਬ ਨੂੰ, ਜਿਸਨੇ ਗੁਰੂ ਸਾਹਿਬ ਨੂੰ ਪਾਉਣਾ ਹੈ, ਉਹ ਗੁਰੂ ਸਾਹਿਬ ਦੀ ਹੁਕਮ ਮੰਨ ਕੇ ਚੱਲੋ। ਸਾਧ ਸੰਗਤ ਜੀ, ਇੰਨੀ ਕੁ ਸੇਵਾ ਪ੍ਰਵਾਨ ਕਰਨਾ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਾਬਾ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਅਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।